ਦੋ ਦਰਜਨਾਂ ਟੀਮ ਨੇ ਆਉਣਾ ਤੇ ਉਹਨਾਂ ਵਿੱਚੋਂ 50% ਕੋਟ ਸਾਨੂੰ ਡਾਕਟਰਾਂ ਵਾਲੇ ਦਿਸਣਗੇ ਤੇ ਰੋਲ ਕਮਾਂਡੋ ਦਾ ਹੋਊਗਾ। ਉਹ ਕੱਲ੍ਹ ਦਾ ਪ੍ਰਸ਼ਾਸਨ ਵਿਉਂਤਬੰਦੀ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰੀ ਹੈ ਜੀ ਸਟੇਜ ਦੇ ਨੇੜੇ ਆਉਣਾ ਹੈ। ਸਟੇਜ ਦੇ ਨੇੜੇ ਦਾ ਆਉਣ ਦਾ ਮਤਲਬ ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਚੱਕਣਾ, ਇਹ ਉਹਨਾਂ ਦੀ ਵਿਉਂਤਬੰਦੀ ਹੈ। ਬੇਨਤੀ ਕਰਦਾ ਕਿ ਉਡੀਕਿਓ ਨਾ, ਆਪ ਰਾਤ ਨੂੰ ਸਾਡੀ ਬਹੁਤ ਵੱਡੀ ਭੀੜ ਹੋਣੀ ਚਾਹੀਦੀ ਆ। ਜੇ ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਆਪਦੇ ਬਚਾਅ ਲਈ, ਸਾਡਾ ਘੱਟ ਨੁਕਸਾਨ ਹੋਵੇ, ਅਸੀਂ ਕਿਸੇ ਨਾਲ ਟੱਕਰਨਾ ਨਹੀਂ ਚਾਹੁੰਦੇ। ਜੋ ਵੀ ਫੌਜੀ ਭਰਾ ਰਿਟਾਇਰਮੈਂਟ ਹੋ ਕੇ ਇੰਨੇ ਮੋਰਚੇ 'ਚ ਆਏ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ, ਕਿੱਧਰੋਂ ਹਮਲਾ ਕਰ ਸਕਦੀ ਹੈ। ਆਪਾਂ ਹੁਣੇ ਮੋਰਚੇ ਸਾਰੇ ਬਣਾ ਲਈਏ, ਰਾਤ ਵਾਲਾ ਸਮਾਂ ਉਹਨਾਂ ਨੂੰ ਨਾ ਦਈਏ। ਇਸ ਆਪਣੇ ਹੋਟਲ ਵਾਲੀ ਜਗ੍ਹਾ ਤੇ ਮਿੰਨੀ ਹਸਪਤਾਲ ਦਾ ਨਾਂ ਦੇਣਾ। ਡਾਕਟਰ ਸਾਹਿਬਾਨ ਪਹਿਲਾਂ ਵੀ ਚੈੱਕਅਪ ਕਰਦੇ ਨੇ ਕਿ ਕਦੇ ਮਨ੍ਹਾ ਨਹੀਂ ਕੀਤਾ। ਜਿਹੜੀ ਹੁਣ ਵੀ ਟੀਮ ਆਈ ਹੈ, ਉਹ ਆਈ ਕਿੰਨੀ ਹੈ? ਲਗਭਗ ਦੋ ਦਰਜਨਾਂ, ਦੋ ਦਰਜਨਾਂ ਟੀਮ ਨੇ ਆਉਣਾ ਤੇ ਉਹਨਾਂ ਵਿੱਚੋਂ 50% ਕੋਟ ਸਾਨੂੰ ਡਾਕਟਰਾਂ ਵਾਲੇ ਦਿਸਣਗੇ ਤੇ ਰੋਲ ਕਮਾਂਡੋ ਦਾ ਹੋਊਗਾ। ਜੇ ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ, ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗਲੂਕੋਜ਼ ਲਾ ਕੇ ਉਹਨਾਂ ਦੀ ਮੌਤ ਹੁੰਦੀ ਹੈ, ਉਹ ਜਨਤਕ ਮੌਤ ਨਹੀਂ ਹੁੰਦੀ, ਬਾਹਰ ਹੁੰਦੀ ਹੈ। ਜਿੰਨੀਆਂ ਰਿਪੋਰਟਾਂ ਆਪਾਂ ਨਾਲ ਦੇ ਪਿੰਡਾਂ ਦੇ ਵਿੱਚੋਂ ਆਈ ਹੈ, ਇਹ ਪੱਧਰ ਤੇ ਜਿਹੜੀ ਪਿੰਡਾਂ ਦੇ ਵਿੱਚ ਪੁਲਿਸ ਛਾਉਣੀ ਬਣਾਉਣੀ, ਪੰਜ ਪੰਜ ਸੱਤ ਸੱਤ ਜਿਹੜੀਆਂ ਬੱਸਾਂ ਉਹ ਲਾਈਆਂ ਨੇ। ਉਹ ਕੱਲ੍ਹ ਦਾ ਪ੍ਰਸ਼ਾਸਨ ਵਿਉਂਤਬੰਦੀ ਬਣਾ ਰਿਹਾ ਹੈ। ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰੀ ਹੈ ਜੀ ਸਟੇਜ ਦੇ ਨੇੜੇ ਆਉਣਾ ਹੈ। ਸਟੇਜ ਦੇ ਨੇੜੇ ਦਾ ਆਉਣ ਦਾ ਮਤਲਬ ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਚੱਕਣਾ, ਇਹ ਉਹਨਾਂ ਦੀ ਵਿਉਂਤਬੰਦੀ ਹੈ। ਬੇਨਤੀ ਕਰਦਾ ਕਿ ਉਡੀਕਿਓ ਨਾ, ਆਪਦੇ ਪਿੰਡ ਇਕਾਈਆਂ ਨੂੰ ਹੁਣੇ ਫੋਨ ਕਰੋ। ਰਾਤ ਨੂੰ ਸਾਡੀ ਬਹੁਤ ਵੱਡੀ ਭੀੜ ਹੋਣੀ ਚਾਹੀਦੀ ਆ। ਜਿੰਨੀ ਜੇ ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਆਪਦੇ ਬਚਾਅ ਲਈ, ਸਾਡਾ ਘੱਟ ਨੁਕਸਾਨ ਹੋਵੇ, ਅਸੀਂ ਕਿਸੇ ਨਾਲ ਟੱਕਰਨਾ ਨਹੀਂ ਚਾਹੁੰਦੇ, ਪਰ ਆਪਦੇ ਬਚਾਅ ਲਈ। ਫੌਜ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ, ਜਾਂ ਕੋਈ ਪੁਲਿਸ ਮਹਿਕਮੇ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ, ਜੇ ਉਹਨਾਂ ਨੂੰ ਕਿਸਾਨਾਂ ਨਾਲ ਹਮਦਰਦੀ ਹੈ, ਬੇਨਤੀ ਕਰਦਾ ਜੇ ਪੰਡਾਲ ਦੇ ਵਿੱਚੋਂ ਆਏ ਨੇ, ਜੋ ਵੀ ਫੌਜੀ ਭਰਾ ਰਿਟਾਇਰਮੈਂਟ ਹੋ ਕੇ ਇੰਨੇ ਮੋਰਚੇ 'ਚ ਆਏ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ, ਕਿੱਧਰੋਂ ਹਮਲਾ ਕਰ ਸਕਦੀ ਹੈ। ਉਹ ਵਿਉਂਤਬੰਦੀ ਬਣਾ ਕੇ ਆਪਦੇ ਬਚਾਅ ਲਈ ਆਪਦੇ ਬਚਾਅ ਲਈ ਆਪਾਂ ਹੁਣੇ ਮੋਰਚੇ ਸਾਰੇ ਬਣਾ ਲਈਏ, ਰਾਤ ਵਾਲਾ ਸਮਾਂ ਉਹਨਾਂ ਨੂੰ ਨਾ ਦਈਏ। ਜਿੱਥੇ ਵੀ ਲਾਈਟਾਂ ਲੱਗਦੀਆਂ, ਆਪਾਂ ਲਾਈਟਾਂ ਲਾ ਦਈਏ। ਜਿਸ ਨੌਜਵਾਨ ਦੀ ਕੋਈ ਟ੍ਰੇਨਿੰਗ ਕੀਤੀ ਹੈ, ਉਹ ਵੀ ਸਾਨੂੰ ਲਾਜ਼ਮੀ ਨਾਂ ਲਿਖਵਾ ਦੇਣ, ਇੱਥੇ ਹਾਜ਼ਰੀ ਲਵਾਉਣ। ਅੱਜ ਸਮਾਂ ਨਾ ਉਡੀਕਿਓ। ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ, ਤਾਂ ਇਹਦਾ ਮੁਕਾਬਲਾ ਕਰਨ ਲਈ, ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਉੱਠਦੀਆਂ ਨੇ। LCD ਲੱਗੀ ਹੈ, ਇਹਦੇ ਰਾਹੀਂ ਕਿੰਨੀ ਕੁ ਤਸਵੀਰ ਤੁਸੀਂ ਦੇਖ ਪਾਓਗੇ ਜੋ ਹਾਲਾਤ ਬਣ ਰਹੇ ਆ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਉਹ ਜਿਹੜੀ ਅੰਦਰ ਸੱਚਾਈ ਹੈ, ਉਹ ਅਸੀਂ ਮੀਡੀਆ ਨੂੰ ਵੀ ਸਾਰੀ ਉਹ ਰਿਕਾਰਡਿੰਗ ਭੇਜ ਦਿੰਦੇ ਆ। ਜਿੰਨੀਆਂ ਰਿਪੋਰਟਾਂ ਆਪਾਂ ਨਾਲ ਦੇ ਪਿੰਡਾਂ ਦੇ ਵਿੱਚੋਂ ਆਈ ਹੈ, ਵੱਡੇ ਪੱਧਰ ਤੇ ਜਿਹੜੀ ਪਿੰਡਾਂ ਦੇ ਵਿੱਚ ਪੁਲਿਸ ਛਾਉਣੀ ਬਣਾਉਣੀ ਹਮੇਸ਼ਾ ਹਕੂਮਤਾਂ ਇਹ ਕਰਦੀਆਂ ਹੁੰਦੀਆਂ ਨੇ। ਲੜਨ ਵਾਲੇ ਲੋਕ ਡੋਲਦੇ ਨਹੀਂ ਹੁੰਦੇ, ਲੜਨ ਵਾਲੇ ਲੋਕ ਇਹਨਾਂ ਦੀਆਂ ਕਾਰਵਾਈਆਂ ਤੋਂ ਪਿੱਛੇ ਨਹੀਂ ਹਟਦੇ ਹੁੰਦੇ। ਜਿੰਨੇ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਲੜਾਈ ਦੇ ਵਿੱਚ ਉਹਦੀ ਸੋਚ ਤੇ ਪੂਰੇ ਭਾਰਤ ਦੇ ਲੋਕਾਂ ਦੀਆਂ ਨਜ਼ਰਾਂ ਇਸ ਮੋਰਚੇ ਵੱਲ ਹੈ ਕਿ ਕੇਂਦਰ ਕੀ ਕਰਦੀ ਹੈ ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਸਾਹਮਣੇ ਹੈ, 24 ਦਿਨ ਹੋ ਗਏ ਆ। ਮੈਂ ਕੇਰਾਂ ਤਸਵੀਰ ਸਾਰਿਆਂ ਆਪਾਂ ਨੂੰ ਮੀਡੀਆ ਦੇ ਸਾਹਮਣੇ ਆ ਜਾਣ ਦਿਓ। ਉਹ ਸਰਕਾਰ ਨੇ ਪ੍ਰਬੰਧ ਕਰੇ ਆ, ਇੰਨੇ ਚੱਕਰ ਆਉਣ ਦੇ ਬਾਵਜੂਦ ਵੀ, ਬੇਹੋਸ਼ ਹੋਣ ਦੇ ਬਾਵਜੂਦ ਵੀ ਮੈਂ ਬੋਲਣਾ ਹੈ ਜੀ ਲਾਜ਼ਮੀ। ਜੋ ਅੱਜ ਸੁਪਰੀਮ ਕੋਰਟ ਦੇ ਵਿੱਚ ਇਸ ਮੋਰਚੇ ਨੂੰ ਲੈ ਕੇ, ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੋ ਕੱਲ੍ਹ ਦਾ ਪ੍ਰਸ਼ਾਸਨ ਵਿਉਂਤਬੰਦੀ ਬਣਾ ਰਿਹਾ, ਐਸ ਆਪਣੇ ਹੋਟਲ ਵਾਲੀ ਜਗ੍ਹਾ ਤੇ ਮਿੰਨੀ ਹਸਪਤਾਲ ਦਾ ਨਾਂ ਦੇਣਾ। ਡਾਕਟਰ ਸਾਹਿਬਾਨ ਪਹਿਲਾਂ ਵੀ ਚੈੱਕਅਪ ਕਰਦੇ ਨੇ, ਅਸੀਂ ਕਦੇ ਮਨ੍ਹਾ ਨਹੀਂ ਕੀਤਾ। ਜਿਹੜੀ ਹੁਣ ਵੀ ਟੀਮ ਆਈ ਹੈ, ਉਹ ਆਈ ਕਿੰਨੀ ਹੈ? ਲਗਭਗ ਦੋ ਦਰਜਨਾਂ, ਦੋ ਦਰਜਨਾਂ ਟੀਮ ਨੇ ਆਉਣਾ ਤੇ ਉਹਨਾਂ ਦੇ ਵਿੱਚੋਂ 50% ਕੋਟ ਸਾਨੂੰ ਡਾਕਟਰਾਂ ਵਾਲੇ ਦਿਸਣਗੇ ਤੇ ਰੋਲ ਕਮਾਂਡੋ ਦਾ ਹੋਊਗਾ। ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰੀ ਹੈ ਜੀ ਸਟੇਜ ਦੇ ਨੇੜੇ ਆਉਣਾ ਹੈ। ਸਟੇਜ ਦੇ ਨੇੜੇ ਦਾ ਆਉਣ ਦਾ ਮਤਲਬ ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਚੱਕਣਾ, ਇਹ ਉਹਨਾਂ ਦੀ ਵਿਉਂਤਬੰਦੀ ਹੈ। ਤੇ ਹਜੇ ਵੀ ਕੋਈ ਭੁਲੇਖੇ 'ਚ ਰਹਿ ਗਿਆ, ਫਿਰ ਉਹਦਾ ਕੋਈ ਇਲਾਜ ਨਹੀਂ। ਇੰਨੇ ਬੇਹੋਸ਼ ਹੋਣ ਦੇ ਬਾਵਜੂਦ ਵੀ ਕਹਿਣਾ ਵੀ ਨਹੀਂ, ਜਿੰਨੀ ਚਿਰ ਮੇਰੀ ਆਵਾਜ਼ ਹੈ, ਤੁਸੀਂ ਲਾਜ਼ਮੀ ਮੈਨੂੰ ਬੁਲਾਓ, ਮੈਨੂੰ ਦੋ ਸ਼ਬਦ ਕਹਿਣੇ ਹੀ ਕਹਿਣੇ ਆ। ਮੈਂ BP ਜਿਹੜਾ ਉਹਨਾਂ ਦਾ ਇੱਕਦਮ ਡਾਊਨ, ਬਹੁਤ ਡਾਊਨ। ਜੇ ਡਾਕਟਰ ਸਾਹਿਬਾਨਾਂ ਨੂੰ ਦੱਸੀਏ ਉਹ ਤੋਂ ਜਵਾਬ ਦੇ ਜਾਣਗੇ, ਪਰ ਤੁਹਾਡੀਆਂ ਅਰਦਾਸਾਂ ਨੇ, ਤੁਹਾਡੇ ਜਾਪ ਨੇ, ਕੇਰਾਂ ਉਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਲੈ ਆਂਦਾ। ਉਹ ਤਸਵੀਰ ਤੁਹਾਡੇ ਸਾਹਮਣੇ ਆਜੂ, ਕਿਹੜੀ ਸਥਿਤੀ ਦੇ ਵਿੱਚੋਂ ਡੱਲੇਵਾਲ ਸਾਹਿਬ ਮੁੜ ਕੇ ਆਪਣੇ ਚ ਆਏ ਨੇ। ਤਾਂ ਉਹ ਮੈਂ ਉਹਨਾਂ ਨੂੰ, ਆਪਣੇ ਜਿੰਨੇ ਵੀ ਪ੍ਰਬੰਧਕ ਹੈ, ਉਹ ਅਨੂ ਘਾਟ ਜੀ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਜਿਹੜੀ ਉਹ LCD ਤੇ ਚਲਵਾ ਦਿਓ। ਮੈਂ ਫੇਰ ਇਹ ਸਥਿਤੀ ਦੇ ਵਿੱਚ ਪੰਜਾਬੀਆਂ ਨੂੰ ਅਪੀਲ ਕਰਦਾ ਤੇ ਸਾਡੇ ਦੋਨੇ ਫੋਰਮਾਂ ਦੇ ਆਗੂਆਂ ਨੂੰ ਬੇਨਤੀ ਕਰਦਾ ਕਿ ਉਡੀਕਿਓ ਨਾ, ਆਪਦੇ ਪਿੰਡ ਇਕਾਈਆਂ ਨੂੰ ਹੁਣੇ ਫੋਨ ਕਰੋ। ਰਾਤ ਨੂੰ ਸਾਡੀ ਬਹੁਤ ਵੱਡੀ ਭੀੜ ਹੋਣੀ ਚਾਹੀਦੀ ਆ। ਜਿੰਨੀ ਜੇ ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਆਪਦੇ ਬਚਾਅ ਲਈ, ਸਾਡਾ ਘੱਟ ਨੁਕਸਾਨ ਹੋਵੇ, ਅਸੀਂ ਕਿਸੇ ਨਾਲ ਟੱਕਰਨਾ ਨਹੀਂ ਚਾਹੁੰਦੇ, ਪਰ ਆਪਦੇ ਬਚਾਅ ਲਈ ਆਹ ਸਾਡੀ ਸੰਗਤ, ਆਹ ਸਾਡੀਆਂ ਭੈਣਾਂ ਜਿਹੜੀਆਂ 10 ਮਹੀਨੇ ਦੇ ਇੱਥੇ ਸੜਕਾਂ ਤੇ ਬੈਠੀਆਂ ਨੇ, ਇਹਨਾਂ ਨੂੰ ਬਚਾਇਆ ਕਿਵੇਂ ਜਾਵੇ? ਉਹ ਮੈਂ ਅਸੀਂ ਅਪੀਲ ਕੀਤੀ, ਫੌਜ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ ਜਾਂ ਕੋਈ ਪੁਲਿਸ ਮਹਿਕਮੇ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ, ਜੇ ਉਹਨਾਂ ਨੂੰ ਕਿਸਾਨਾਂ ਨਾਲ ਹਮਦਰਦੀ ਹੈ, ਜੇ ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਸੋਚ ਤੇ ਜੋ ਸਥਿਤੀ ਦੇ ਵਿੱਚ ਆਏ ਹੈ, ਮੈਂ ਬੇਨਤੀ ਕਰਦਾ ਜੇ ਪੰਡਾਲ ਦੇ ਵਿੱਚ ਉਹ ਆਏ ਨੇ, ਜੋ ਵੀ ਫੌਜੀ ਭਰਾ ਰਿਟਾਇਰਮੈਂਟ ਹੋ ਕੇ, ਕਿੱਤਾ ਸਾਡਾ ਕਿਸਾਨੀ ਹੈ, ਫਿਰ ਵੀ ਜਿੰਨੇ ਮੋਰਚੇ 'ਚ ਆਏ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ, ਕਿੱਧਰੋਂ ਹਮਲਾ ਕਰ ਸਕਦੀ ਹੈ, ਉਹ ਵਿਉਂਤਬੰਦੀ ਬਣਾ ਕੇ ਆਪਦੇ ਬਚਾਅ ਲਈ ਆਪਾਂ ਹੁਣੇ ਮੋਰਚੇ ਸਾਰੇ ਬਣਾ ਲਈਏ। ਰਾਤ ਵਾਲਾ ਸਮਾਂ ਉਹਨਾਂ ਨੂੰ ਨਾ ਦਈਏ। ਜਿੱਥੇ ਵੀ ਲਾਈਟਾਂ ਲੱਗਦੀਆਂ ਆਪਾਂ ਲਾਈਟਾਂ ਲਾ ਦਈਏ, ਜਨਰੇਟਰ ਦਾ ਪ੍ਰਬੰਧ, ਜੋ ਵੀ ਉਹਨਾਂ ਨੇ ਕਹਿਣਾ, ਜੋ ਉਹਨਾਂ ਨੂੰ ਲੱਗਦਾ ਹੁੰਦਾ ਹੈ ਸਮੇਂ ਤੇ। ਸੁਖਜੀਤ ਜੀ, ਮੈਂ ਬੇਨਤੀ ਕਰਦਾ ਕਿ ਉਹ ਇਸ ਮਹਿਕਮੇ ਚੋਂ ਹੀ ਆਏ, ਰਿਟਾਇਰਮੈਂਟ ਹੋ ਕੇ ਆਏ ਨੇ, ਉਹਨਾਂ ਦੀ ਬੜੀ ਸਰਵਿਸ ਲੰਮੀ ਹੈ। ਤਾਂ ਜੇ ਹੋਰ ਵੀ ਜਿੰਨੇ ਸਾਡੇ ਭਰਾ ਇਸ ਮੋਰਚੇ ਦੇ ਵਿੱਚ ਨੇ, ਜਿਸ ਨੌਜਵਾਨ ਦੀ ਕੋਈ ਟ੍ਰੇਨਿੰਗ ਕੀਤੀ ਹੈ, ਉਹ ਵੀ ਸਾਨੂੰ ਲਾਜ਼ਮੀ ਨਾਂ ਲਿਖਵਾ ਦੇਣ, ਇੱਥੇ ਹਾਜ਼ਰੀ ਲਵਾਉਣ।
ਤੇ ਲਾਜ਼ਮੀ ਆਪਾਂ ਆਪਣਾ ਨੁਕਸਾਨ ਘੱਟ ਹੋਵੇ, ਬਚਾਅ ਕਰ ਸਕੀਏ। ਤਾਂ ਜੇ ਸਥਿਤੀ ਸਾਹਮਣੇ ਆਪਣੇ ਹੈਗੀ ਹੈ, ਉਹ ਸਥਿਤੀ ਆਪਾਂ ਹੁਣ ਦੇਖ ਲਈ ਹੈ। ਜੋ ਆਪਾਂ ਨੂੰ ਅਖੀਰ ਕਹੀ ਹੈ ਡੱਲੇਵਾਲ ਸਾਹਿਬ ਨੇ, ਅਖੀਰ ਹੁਣ ਗੱਲ ਕਿ ਮੇਰੀ ਤਾਂ ਆਵਾਜ਼ ਹੀ ਆ ਤੁਹਾਡੇ ਲੋਕਾਂ ਦੇ ਵਿੱਚ ਹੈ, ਤੁਸੀਂ ਬਚਾਉਣਾ ਹੈ, ਇੱਕ ਇੱਕ ਸਾਹ ਤੁਹਾਡੇ ਲਈ ਹੈ, ਮੈਨੂੰ ਪੁਲਿਸ ਦੇ ਹੱਥ ਨਾ ਜਾਣ ਦਿਓ। ਮੈਂ ਫੇਰ ਪੰਜਾਬੀਓ ਅਪੀਲ ਕਰਦਾ ਹਾਂ, ਅੱਜ ਸਮਾਂ ਨਾ ਉਡੀਕਿਓ, ਅਪੀਲ ਕਰੋ ਪੰਜਾਬ ਨੂੰ, ਹਰਿਆਣੇ ਨੂੰ, ਜਿਹੜੇ ਅਸੀਂ ਬਾਰਡਰਾਂ ਤੇ ਬੈਠੇ ਤੇ ਨਾਲ ਉਹ ਪਿੰਡਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ। ਤਾਂ ਇਹਦਾ ਮੁਕਾਬਲਾ ਕਰਨ ਲਈ ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਉੱਠਦੀਆਂ ਨੇ, ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ, ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗਲੂਕੋਜ਼ ਲਾ ਕੇ ਉਹਨਾਂ ਦੀ ਮੌਤ ਹੁੰਦੀ ਹੈ, ਉਹ ਜਨਤਕ ਮੌਤ ਨਹੀਂ ਹੁੰਦੀ, ਬਾਹਰ ਹੁੰਦੀ ਹੈ। ਇਸ ਕਰਕੇ ਆਪਾਂ ਪੂਰਾ ਮਨ ਬਣਾ ਕੇ ਕਿ ਮੋਰਚੇ ਨੂੰ ਜਿਵੇਂ ਤੁਸੀਂ ਰਾਤ ਸਾਰੇ ਨਾਕੇ ਵੱਡੀ ਗਿਣਤੀ ਦੇ ਵਿੱਚ ਪੂਰਾ ਪ੍ਰਬੰਧ ਕਾਇਮ ਕੀਤਾ, ਮੈਂ ਉਹ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਤੇ ਅਪੀਲ ਕੀਤੀ, ਸਾਨੂੰ ਲੱਗਦੀ ਸਥਿਤੀ ਕਿ ਅੱਜ ਸਰਕਾਰ ਅੱਜ ਨਾ ਕਰੇ ਕੱਲ੍ਹ ਕਰ ਦੇ, ਦੋ ਹੀ ਰਾਹ ਬਚੇ ਨੇ ਸਰਕਾਰ ਕੋਲੇ, ਜਾਂ ਤਾਂ ਫੌਰੀ ਸਾਡੀਆਂ ਮੰਗਾਂ ਲਾਗੂ ਕਰਦੇ, ਐਲਾਨ ਕਰਦੇ। ਸਾਡੀ ਪਾਰਲੀਮੈਂਟ ਕਮੇਟੀ ਨੇ ਸਰਬਸੰਮਤੀ ਨਾਲ ਰਿਪੋਰਟ ਦੇਤੀ ਹੈ, ਸਿਰਫ ਪ੍ਰਧਾਨ ਮੰਤਰੀ ਦਾ ਐਲਾਨ ਹੋਣਾ ਬਾਕੀ ਹੈ। ਉਹ ਕਹਿ ਦੇ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰਦਾ, ਤਾਂ ਜਾਂ ਫਿਰ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਾਡਾ ਯੋਧਾ ਲੜ ਰਿਹਾ ਹੈ, ਇਹਨੂੰ ਚੱਕਣ ਨਾ ਦੇਈਏ। ਜਿੰਨੇ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਇਸ ਕਰਕੇ ਅਸੀਂ ਉਹਨਾਂ ਤੋਂ ਮਾਫੀ ਚਾਹਾਂਗੇ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਇਹਨਾਂ ਦੀ ਥੋੜਾ ਥੋੜਾ ਗਰਮ ਪਾਣੀ ਕਰਕੇ ਲੱਤਾਂ ਨੂੰ ਮਾੜੀ ਜਿਹੀ ਮਾਲਿਸ਼ ਕਰ ਦਈਏ, ਢੂਹੀ ਨੂੰ ਕਰ ਦਈਏ। ਅਚਾਨਕ ਜਿਹੜਾ ਜਦੋਂ ਇਹ ਕਿਹਾ ਲੀੜੇ ਲਾਹੇ, ਉਹਨਾਂ ਨੂੰ ਚੱਕਰ ਆ ਗਿਆ, ਡਿੱਗ ਪਏ ਆ, ਉਲਟੀ ਆ ਗਈ ਸੀ। 5-7 ਮਿੰਟ ਬੇਹੋਸ਼ ਰਹਿਣਾ, ਫਿਰ ਉਸ ਸਥਿਤੀ ਦੇ ਵਿੱਚ ਆਉਣਾ, ਇਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਆ। ਤਾਂ ਤੁਸੀਂ ਬਾਹਰ ਬੈਠੀ ਸੰਗਤ ਨੇ ਜਿਹੜਾ ਜਾਪ ਕੀਤਾ, ਅਸੀਂ ਉਸੇ ਸਥਿਤੀ ਦੇ ਵਿੱਚ ਫੇਰ ਆਏ ਹਾਂ, ਤਾਂ ਆਪਾਂ ਡੋਲਣਾ ਨਹੀਂ, ਲੜਨਾ ਹੈ। ਸਿਪਾਹੀਓ, ਅਪੀਲ ਹੈ ਉਹ ਸਾਰੀ ਮੈਂ ਸੁਖਜੀਤ ਭਾਈ ਨੂੰ, ਜਿਹੜੀ ਅਸੀਂ ਸੁਬਾਈ ਇਹਨਾਂ ਸਥਿਤੀ ਦੇ ਕਿ ਉਹ ਕੋਈ ਵੱਖਰੀ ਸੀ, ਇਹ ਜਿਹੜੀ ਹੁਣ ਸਥਿਤੀ ਬਣੀ ਹੈ, ਇਹਨਾਂ ਨੂੰ ਮੈਂ 2 ਮਿੰਟ, 4 ਮਿੰਟ ਜਿਹੜੇ ਵੀ ਇਸ ਸਥਿਤੀ ਦੇ ਵਿੱਚ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਹੈ, ਜਿਹੜੇ ਬਾਹਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਆ, ਉਹ ਇੱਥੇ ਪਹੁੰਚਣ ਸਟੇਜ ਤੇ। ਤਾਂ ਆਪਾਂ ਜ਼ਰੂਰੀ ਇਸ ਜਿਹੜੀ ਸਥਿਤੀ ਦੇ ਵਿੱਚ ਉਹਨਾਂ ਨੂੰ ਕੋਈ ਫੈਸਲਾ ਲੈ ਸਕੀਏ। ਦੂਜੀ ਆ ਜਿਹੜੀ ਅੰਦਰ ਉਹਨਾਂ ਦੀ ਜਿਹੜੀ ਤਸਵੀਰ ਆ, ਉਹ LCD ਆ, ਉਹ ਵਿੱਚ।